ਡਾਕਟਰ ਨੇ ਆਪ ਹੀ ਕਿਹਾ ਵੀ ਥੋੜਾ ਜਿਹਾ ਘੁਮਾ ਲਓ, ਹੈ ਨਾ, ਕਿਉਂਕਿ ਰੋਈ ਜਾਂਦਾ ਏਦਾਂ। ਤੇ ਇਹਨੂੰ ਅਸੀਂ ਕਿਹਾ ਸ਼ੀਰਾ ਨਹੀਂ ਹੁੰਦਾ, ਸੀਰਾ ਹੁੰਦਾ। ਤੇ ਸਾਡੀ ਸੀਰੇ ਤੇ ਸੀਰੇ ਤੇ ਬਹਿਸ ਹੋ ਗਈ ਥੋੜੀ ਜਿਹੀ।
ਜਾਂਦੇ ਜਾਂਦੇ।
ਗੱਲ ਕੀ ਹੈ, ਹੈਨਾ ਵੀ ਕਾਕੇ, ਹੈਨਾ ਵੀ ਜੰਨੇ ਅੱਜ ਤੈਨੂੰ ਪੁਗੜੀ ਜਿਹਾ ਇਹ ਉਹ ਪਾੜ ਦੇਗਾ ਮਨਪ੍ਰੀਤ, ਦੁਬਾਰਾ ਲਿਖਣਾ ਪੈਣਾ, ਟਾਈਮ ਨਹੀਂ ਹੈਗਾ। ਹਾਂ ਹਾਂ, ਆਹ ਦੇਖੋ, ਓਏ ਹੋਏ, ਦੇਖਿਓ ਗ੍ਰਿਲ ਬਣੀ ਹੋਈ ਹੈ।
ਜੇ ਆਪਾਂ ਪੀਜ਼ਾ ਨਹੀਂ ਰੱਖਦੇ।
ਲੋ ਜੀ, ਸੂਰ ਲਗਾ ਲਿਆ, ਸੂਰ ਹੀ ਸੂਰ ਦੇਖੋ। ਵਾਹ ਜੀ ਵਾਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਤਿਆਰ ਸ਼ਿਆਰ ਹੋ ਚੁੱਕੇ ਆ ਨਹਾ ਧੋ ਕੇ, ਤੇ ਧੁੱਪ ਬਹੁਤ ਜ਼ਿਆਦਾ ਸੋਹਣੀ ਚੜੀ ਏ ਤੇ ਸਰਦੀ ਹੁਣ ਥੋੜੀ ਥੋੜੀ ਘੱਟ ਹੋ ਰਹੀ ਏ ਤੇ ਮੌਸਮ ਥੋੜਾ ਜਿਹਾ ਗਰਮ ਹੋਣਾ ਸ਼ੁਰੂ ਹੋ ਜਾਣਾ ਹੁਣ।
ਵਾਲ
ਵੈਸੇ ਹਲੇ ਮੀਂਹ ਮੂੰਹ ਪਿਆ ਤੇ ਤਾਂ ਕਰਕੇ ਥੋੜਾ ਜਿਹਾ ਨਾ ਠੰਡੀ ਹਵਾ ਚੱਲਦੀ ਤੇ ਮੌਸਮ ਠੰਡਾ ਲੱਗ ਰਿਹਾ। ਤੇ ਫਿਲਹਾਲ ਤਾਂ ਯਾਨੀ ਕਿ ਮਜ਼ਾ ਆ ਰਿਹਾ, ਯਾਨੀ ਕਿ ਵਧੀਆ ਧੁੱਪ ਚੜੀ ਅੱਜ। ਤੇ ਕਾਕਾ ਸਾਡਾ ਦੇਖੋ, ਦੇਖ ਕੇ ਚੰਗਿਆੜੀਆਂ ਦੇਖੋ, ਆਹ ਦੇਖੋ ਚੰਗਿਆੜੀਆਂ ਵੱਜ ਰਹੀਆਂ ਨੇ ਚਿੰਪੂ ਜਿਹਾ।
ਰਹਿਣ ਦੇ, ਨਜ਼ਰ ਲੱਗ ਨਜ਼ਰ ਲੱਗ ਜਾਂਦੀ ਹੈ ਫਿਰ, ਅੱਗੇ ਮਸਾਂ ਠੀਕ ਹੋਇਆ।
ਹੋਰ ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਬਈ ਕਾਕਾ ਸਾਡਾ Hospital ਰਿਹਾ ਇੰਨੇ ਦਿਨ, ਹੈ ਨਾ, ਤੇ ਉਹ ਮੈਂ ਹੁਣ ਤੁਹਾਨੂੰ ਐ ਜੋੜ ਦਿੰਦਾ ਹੈ ਨਾ ਇੱਥੇ, ਤੇ ਤੁਸੀਂ ਦੇਖਿਓ ਇਹ Hospital ਅਸੀਂ ਜਦੋਂ ਰਹੇ ਆ। ਮੈਂ ਜ਼ਿਆਦਾ ਸ਼ੂਟ ਨਹੀਂ ਕੀਤਾ ਕਿਉਂਕਿ ਮਨ ਨਹੀਂ ਸੀਗਾ, ਜ਼ਿਆਦਾ ਬਿਮਾਰ ਸੀਗਾ ਇਹ, ਤੇ ਤਾਂ ਕਰਕੇ ਮੈਂ ਜ਼ਿਆਦਾ ਬੜਾ ਸ਼ੂਟ ਨਹੀਂ ਕੀਤਾ ਹੈਗਾ, ਹੈ ਨਾ।
ਨਜ਼ਰ ਲੱਗ ਜਾਂਦੀ ਮਾਰ ਦੇ।
ਤੇ ਹੁਣ ਆਪਾਂ ਜੋੜ ਦਿੰਦੇ ਹਾਂ, ਤੁਸੀਂ ਦੇਖਿਓ ਜ਼ਰੂਰ।
ਮਿਰਚਾਂ ਮਿਲਦੀਆਂ ਨੇ, ਉਹ ਨਹੀਂ ਲਿਆਉਂਦੇ।
ਹਾਂਜੀ, ਤੇ ਹੁਣ ਰਾਤ ਦਾ ਟਾਈਮ ਤੇ ਆਪਾਂ ਹੈਗੇ ਹਾਂ Hospital ਦੇ ਵਿੱਚ ਤੇ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਉਹ ਇਸ ਕਰਕੇ ਕਿਉਂਕਿ ਤੁਸੀਂ ਦੇਖ ਲਿਆ Adhiraj ਜਿਹੜਾ ਉਹ ਦਾਖਲ ਕਰਵਾਇਆ ਸੀਗਾ, ਜਿੱਥੇ ਇਹਦਾ ਜਨਮ ਹੋਇਆ ਸੀ ਉੱਥੇ ਫੇਰ ਦਾਖਲ ਕਰਵਾਇਆ। ਇਹ Hospital ਸਾਡਾ ਯਾਨੀ ਕਿ ਪੱਕਾ ਹੀ ਹੋ ਗਿਆ ਵੀ ਇੱਥੇ ਹੀ ਕਿੰਨੇ ਗੇੜੇ ਮਾਰਤੇ ਇੱਥੇ, ਕਿੰਨੇ ਸਾਲਾਂ ਤੋਂ ਮਾਰ ਰਹੇ ਹਾਂ। ਜਦੋਂ ਦੀ ਨੰਨੂ ਇੱਥੇ ਦਾਖਲ ਹੋਈ ਸੀ ਉਸ ਤੋਂ ਬਾਅਦ ਕਈ ਵਾਰੀ ਆ ਗਿਆ। Adhiraj ਇੱਥੇ ਹੋਇਆ ਹੈ ਨਾ, ਫਿਰ ਉਹ ਛੋਟਾ ਬਿਮਾਰ ਹੋਇਆ ਵੀ ਇੱਥੇ ਆਏ, ਫਿਰ ਇਹਨੂੰ ਇੱਥੇ ਆਏ, ਪਤਾ ਨਹੀਂ ਚਲੋ। ਤੇ ਹੁਣ ਰਾਤ ਦਾ ਟਾਈਮ ਆ, ਇੱਕ ਵੱਜਣ ਵਾਲਾ ਤੇ ਜਾਗਦਾ ਪਿਆ ਮੈਂ, ਤੇ ਉਹ ਸਾਹਮਣੇ ਮਨਪ੍ਰੀਤ ਵੀ ਜਾਗਦੀ ਪਈ ਹੈ, ਗਲੂਕੋਜ਼ ਲੱਗਾ ਹੋਇਆ। ਤੇ ਹੁਣੇ ਹੁਣੇ ਮਤਲਬ ਦੋ ਤਿੰਨ ਘੰਟੇ ਵਧੀਆ ਸੁੱਤਾ ਨਾ, ਦੋ ਤਿੰਨ ਘੰਟੇ ਵਧੀਆ ਸੁੱਤਾ ਹੈ ਨਾ।
ਵਿੱਚ ਆਵਾਜ਼ ਆਉਂਦੀ।
ਕੋਈ ਗੱਲ ਨਹੀਂ। ਤੇ ਸਾਰੇ ਸੁੱਤੇ ਪਏ ਨੇ। ਹੁਣ ਵੀਡੀਓ ਬਣਾਉਣ ਦਾ ਹੁਣ ਟਾਈਮ ਮਿਲਿਆ ਕਿਉਂਕਿ ਬਹੁਤ ਜ਼ਿਆਦਾ ਤੰਗ ਸੀਗਾ, ਬਹੁਤ ਜ਼ਿਆਦਾ ਰੇਸ਼ਾ, ਉਹਦੀ ਛਾਤੀ ਜਾਮ Adhiraj ਦੀ ਬਿਲਕੁਲ, ਯਾਨੀ ਕਿ ਸਾਹ ਨਹੀਂ ਸੀ ਪ੍ਰੋਪਰ ਲੈ ਪਾ ਰਿਹਾ ਨਾ ਰੇਸ਼ੇ ਦੀ ਵਜ੍ਹਾ ਨਾਲ, ਤਾਂ ਕਰਕੇ। ਤੇ ਹੁਣ ਥੋੜ੍ਹਾ ਜਿਹਾ ਟਿਕਿਆ ਸੀ, ਹੁਣ ਫੇਰ ਉੱਠ ਕੇ ਰੋਣ ਲੱਗ ਗਿਆ। ਹੁਣ ਇਹ ਦਵਾਈ ਦਾ ਟਾਈਮ, ਉਹ ਇਹਨੂੰ ਉਹ ਦੇਣੀ ਹੈ, ਨੋਜ਼ਲ ਡਰੋਪ ਦੇਣੀਆਂ ਨੇ, ਨੱਕ 'ਚ ਦਵਾਈ ਪਾਣੀ ਇਹਦੇ। ਹੁਣ ਇਹ ਇੱਕ ਵਜੇ, ਯਾਨੀ ਕਿ ਥੋੜ੍ਹਾ ਟਾਈਮ ਰਹਿ ਗਿਆ ਤੇ ਫੇਰ ਇਹਨੂੰ ਉਠਾਉਣਾ, ਫੇਰ ਇਹਨੇ ਰੋਣਾ। ਕੀ ਕਰੀਏ, ਕਿੰਨੇ ਦਿਨਾਂ ਦਾ ਬਿਮਾਰ ਸੀ। ਹਾਂਜੀ, ਤੇ ਹੁਣ ਆਪਾਂ Adhiraj ਨੂੰ ਆਏ ਆ ਘੁਮਾਉਣ ਵਾਸਤੇ। ਤੇ ਆਹ ਦੇਖੋ, ਹੁਣ ਇਹਦੇ ਮਾੜੀ ਜਿਹੀ ਡਰਿਪ ਜੀ ਆ ਲਾਈ ਹੈ ਤੇ ਡਾਕਟਰ ਨੇ ਆਪ ਹੀ ਕਿਹਾ ਵੀ ਥੋੜ੍ਹਾ ਜਿਹਾ ਘੁਮਾ ਲਓ, ਹੈ ਨਾ, ਕਿਉਂਕਿ ਰੋਈ ਜਾਂਦਾ ਏਦਾਂ। ਥੋੜ੍ਹੀ ਦੇਰ ਖੇਡਦਾ ਫਿਰ ਰੋਣ ਲੱਗ ਜਾਂਦਾ। ਇਹਨੂੰ ਦੇਖ ਦੇਖ ਕੇ ਨਾ ਇਹਨੂੰ ਪੱਟਣ ਦੀ ਕੋਸ਼ਿਸ਼ ਕਰਦਾ, ਮੈਨੂੰ ਪੱਟ ਦੇਵਾਂ, ਸਿੱਟ ਦੇਵਾਂ, ਕਿ ਨਹੀਂ ਮਨਪ੍ਰੀਤ?
ਸਹੀ ਗੱਲ ਹੈ, ਦੋ ਵਾਰ ਮੂੰਹ ਚ ਪਾ ਲੈਂਦਾ ਨਾ, ਕਿਉਂਕਿ ਆਦਤ ਹੈ ਇਹਨੂੰ ਹੱਥ ਮੂੰਹ ਚ ਪਾਉਣ ਦੀ।
ਹਾਂ, ਮੂੰਹ 'ਚ ਪਾ ਲੈਂਦਾ ਇਹਨੂੰ, ਮੂੰਹ 'ਚ ਐ ਪੱਟਣ ਦੀ ਕੋਸ਼ਿਸ਼ ਕਰਦਾ ਉਹਨੂੰ।
ਚਾ ਕੁੱਕੀ ਚਾ ਜੋਨੀਏ।
ਕੀ ਬਣਿਆ ਪਿਆ ਇਹਦਾ ਭੂਤ ਜਿਹਾ।
ਹੋਰ।
ਹੁਣ ਧੁੱਪ 'ਚ ਲੈ ਕੇ ਆਇਆ, ਨਾਲੇ ਧੁੱਪ ਲੱਗੇਗੀ ਤੇ ਨਾਲੇ ਥੋੜਾ ਆਲਾ ਦੁਆਲਾ ਦੇਖ ਲੇਗਾ, ਹੈਨਾ। ਟਿਕਲੀ ਬਿਕਲੀ ਟਿਕਲੀ ਟਿਕਲੀ ਬਿਕਲੀ ਟਿਕਲੀ। ਆਪਣਾ ਦੁੱਖ ਬਰਦਾਸ਼ਤ ਹੁੰਦਾ, ਬੱਚੇ ਦਾ ਨਹੀਂ ਹੁੰਦਾ, ਹਨਾ, ਬੜਾ ਔਖਾ ਲੱਗਦਾ ਯਾਰ।
ਬੱਚੇ ਦਾ ਨਹੀਂ ਹੁੰਦਾ, ਸਹੀ ਗੱਲ ਹੈ।
ਲਓ ਜੀ, ਮੁੰਡੇ ਨੂੰ ਨਾ ਥੋੜਾ ਜਿਹਾ ਆਰਾਮ ਮਿਲਿਆ ਤੇ ਉਹਨਾਂ ਨੇ ਅੱਤ ਚੱਕੀ ਪਈ ਪੂਰੀ। ਆਹ ਦੇਖੋ, ਇਹਨੂੰ ਨਾ ਮਿੰਟ ਬਾਅਦ ਮੂੰਹ ਚ ਪਾ ਲੈਂਦਾ ਇਹਨੂੰ, ਮਿੰਟ ਬਾਅਦ ਇਹਨੂੰ। ਹੈਂ, ਜੇ ਜੇ ਆਹ ਹੱਥ ਫੜੀਏ ਫਿਰ ਆਹ ਵੀ ਹੱਥ ਫੜਨਾ ਪੈਂਦਾ, ਨਹੀਂ ਤਾਂ ਇਹਦੇ ਨਾਲ ਪੱਟਣ ਲੱਗ ਜਾਂਦਾ। ਟਿਕਦਾ ਨਹੀਂ, ਟਿਕਦਾ ਨਹੀਂ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ। ਹੂੰ ਹੂੰ ਗੰਦਾ ਬੱਚਾ। ਆ ਦੇ, ਆ ਦੇ, ਆ ਦੇ, ਆ ਟਿਕਦਾ ਨਹੀਂ। ਹਟ ਜਾ, ਹਟ ਜਾ, ਨੱਪਲਾ ਇਹ। ਹਾਂਜੀ, ਤੇ ਹੁਣ ਤੁਸੀਂ ਦੇਖਿਆ ਵੀ ਕਾਕਾ ਹੈ ਨਾ ਅਸੀਂ Hospital ਦੇ ਵਿੱਚ ਕਿੱਦਾਂ ਸੀ ਤੇ ਹੈ ਨਾ ਹੁਣ ਜਾ ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ।
ਥੋੜਾ ਬਹੁਤੇ ਕਮੀਆਂ ਪੇਸ਼ੀਆਂ ਨੇ, ਉਹ ਹੌਲੀ ਹੌਲੀ ਸਹੀ ਹੋਣੀਆਂ। ਦਵਾਈ ਦਵੂਈ ਦੇਵਾਂਗੇ, ਡਾਕਟਰ ਨੇ ਦਵਾਈਆਂ ਦਿੱਤੀਆਂ ਹੋਈਆਂ ਲਿਖ ਤੇ ਉਹ ਦੇਵਾਂਗੇ ਤੇ ਸਹੀ ਹੋ ਜਾਏਗਾ। ਥੋੜੀ ਬਹੁਤੀ ਖਾਂਸੀ ਆ, ਦੇਖੋ ਖਾਂਸੀ ਕਰਦਾ ਪਿਆ ਟਿੱਡਾ ਜਿਹਾ, ਹੈਨਾ।
ਦਵਾਈ ਦੇ ਦੇ ਹਾਂ
ਤੇ ਅੱਜ ਮੌਸਮ ਬਹੁਤ ਘੈਂਟ ਹੈ ਤੇ ਮਨਪ੍ਰੀਤ ਨੂੰ ਹੁਣ ਮਨਾ ਕੀਤਾ ਵੀ ਸਾਰੀਆਂ ਚੀਜ਼ਾਂ ਤੂੰ ਜਿਹੜੀਆਂ ਚਾਵਲ ਯੇ ਵੋ ਉਹ ਚੀਜ਼ਾਂ ਖਾਣੀਆਂ ਹੁਣ ਬੰਦ ਕਰ ਦੇ, ਕੁਛ ਨਹੀਂ ਖਾਣਾ ਪੀਣਾ ਫਾਲਤੂ ਦਾ, ਕਿਉਂਕਿ ਬੱਚੇ ਦੀ ਸਿਹਤ ਤੇ ਅਸਰ ਹੁੰਦਾ ਹੈ ਨਾ ਮੰਮੀ।
ਹੂੰ ਤੇ ਹੋਰ।
ਤੇ ਖਾਸ ਕਰਕੇ ਇਹ ਕਹਿੰਦੀ ਮੈਂ ਚਾਵਲ, ਚਾਵਲਾਂ ਦੇ ਬਦਲੇ ਕਹਿੰਦੀ ਮੈਨੂੰ ਚਾਹੀਦਾ ਸ਼ੀਰਾ, ਤੇ ਇਹਨੂੰ ਅਸੀਂ ਕਿਹਾ ਸ਼ੀਰਾ ਨਹੀਂ ਹੁੰਦਾ, ਸੀਰਾ ਹੁੰਦਾ। ਤੇ ਸਾਡੀ ਸੀਰੇ ਤੇ ਸੀਰੇ ਤੇ ਬਹਿਸ ਹੋ ਗਈ ਹੈ ਥੋੜੀ ਜੀ, ਬਈ ਇਹ ਕਹਿੰਦੀ ਵੀ ਮੈਨੂੰ ਅਲਟਰਨੇਟ ਚਾਹੀਦਾ ਚਾਹੀਦਾ ਚਾਵਲਾਂ ਦਾ, ਨਹੀਂ ਤੇ ਮੈਂ ਕਿਹਾ ਵੀ ਸਬਰ ਨਾਮ ਦੀ ਕੋਈ ਚੀਜ਼ ਹੁੰਦੀ, ਚੋਇਸ।
ਚੁਆਇਸ ਹੋਣੀ ਚਾਹੀਦੀ ਹੈ, ਚੁਆਇਸ ਬੰਦੇ ਕੋਲ ਵੀ ਤੇਰੇ ਲਈ ਇਹ ਸਪੈਸ਼ਲ ਬਣਿਆ, ਤੂੰ ਇਹ ਚੀਜ਼ ਨਹੀਂ ਖਾਣੀ ਹੈਗੀ।
ਹਾਂ ਤੇ ਫਿਰ ਠੀਕ ਹੈ, ਫਿਰ ਤੂੰ ਖਾ ਲਈ, ਤੈਨੂੰ ਮਨਾ ਥੋੜੀ ਕੀਤਾ, ਸ਼ੀਰਾ ਖਾ ਲਈ ਤੂੰ, ਠੀਕ ਹੈ।
ਜਿਹੜੀਆਂ ਚੀਜ਼ਾਂ ਖਾਣੀਆਂ ਉਹ ਲਿਆ ਦਿਓ।
ਹਾਂ ਸ਼ੀਰਾ ਖਾ ਲਈ ਤੂੰ ਫਿਰ। ਭਰਾਵਾ ਬਹੁਤ ਬਹਿਸ ਕੀਤੀ ਹੈ ਜਮਾਂ ਹੀ ਯਾਰ, ਕੀ ਬੰਦਾ ਕਵੇ, ਸੀਰਾ ਸ਼ੀਰਾ ਇੰਨਾ ਥੋੜਾ ਜਿਹਾ ਕੰਟਰੋਲ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਠੀਕ ਹੈ। ਕੰਟਰੋਲ ਬਹੁਤ ਜ਼ਰੂਰੀ ਹੈ ਹਰੇਕ ਚੀਜ਼ ਵਾਸਤੇ, ਕੋਈ ਵੀ ਚੀਜ਼ ਖਾਣ ਪੀਣ ਦੀ ਉਹਦੇ ਤੇ ਤੁਸੀਂ ਉਹ ਤੋਂ ਬਿਨਾਂ ਰਹਿਣਾ ਤੁਹਾਨੂੰ ਆਉਣਾ ਚਾਹੀਦਾ ਵੀ ਤੁਹਾਨੂੰ ਮੰਨ ਲਓ ਨਾ ਮਿਲੇ ਤੇ ਤੁਸੀਂ ਤੁਹਾਡਾ ਕੀ ਬਣੇਗਾ, ਹੈ ਨਾ। ਇਸ ਕਰਕੇ ਕੋਈ ਵੀ ਚੀਜ਼ ਦਾ ਨਸ਼ਾ ਨਹੀਂ ਹੋਣਾ ਚਾਹੀਦਾ, ਚਾਹ ਦਾ ਵੀ ਨਸ਼ਾ ਨਹੀਂ ਹੋਣਾ ਚਾਹੀਦਾ, ਰੋਟੀ ਦਾ ਵੀ ਨਸ਼ਾ ਨਹੀਂ ਹੋਣਾ ਚਾਹੀਦਾ।
ਸਨੀ ਆ ਸਨੀ, ਮੈਂ ਇਹਨੂੰ ਇੱਧਰ ਦੱਸ, ਗੱਲ ਸੁਣ, ਇਹ ਛੁਹਾਰੇ, ਸੋਗੀ ਤੇ ਖੋਪਾ ਤੇ ਥੋੜੇ ਜਿਹੇ ਬਦਾਮ ਇਹ ਲਿਆਵਿਓ, ਇਹਨੂੰ ਉਹ ਕਾੜ ਕੇ ਦੇਵਾਂ ਤੇ ਹਾਂ ਦੁੱਧ 'ਚ
ਹੂੰ ਹਾਂ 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 ਲਿਆਵਾਂ, ਹਾਂ ਇਹਨੂੰ ਕੱਢ ਕੇ ਦੇਵਾਂਗੇ। ਹਾਂ ਸਹੀ ਗੱਲ ਹੈ, ਬੱਚੇ ਦੀ ਸਿਹਤ ਲਈ ਵੀ ਸਹੀ, ਤੇਰੀ ਸਿਹਤ ਲਈ ਵੀ ਸਹੀ।
ਫਿਰ ਨਾ ਆਖੇ ਵੀ ਮੈਨੂੰ ਗਰਮ ਲੱਗ
ਹਾਂ ਠੀਕ ਹੈ, ਲਿਆ ਦੋ।
ਹਾਂ ਸਹੀ ਗੱਲ ਹੈ, ਲਿਆ ਦਾਂਗੇ, ਲਿਆ ਦਿੰਦੇ ਹੁਣੇ। ਗੱਲ ਕਿਹੜੀ ਹੈ, ਕਿ ਗੱਲ ਗੱਲ ਕੀ ਹੈ, ਹੈਨਾ ਵੀ ਕਾਕੇ, ਹੈਨਾ ਵੀ ਚੁੰਨੇ ਅੱਜ ਤੈਨੂੰ ਬੁਗੜੀ ਜਿਹਾ ਦੇ ਟਿੱਡਾ ਜਿਹਾ।
Punjabi.
ਹਾਲ ਹੁਣ ਟਾਈਮ ਹੋ ਗਿਆ ਨੰਨੂ ਦੇ ਸਕੂਲੋਂ ਆਉਣ ਦਾ, ਨੰਨੂ ਨੂੰ ਸਕੂਲੋਂ ਲੈ ਕੇ ਆਉਣਾ ਡੈਡੀ ਨੇ, ਤੇ ਉਸ ਤੋਂ ਬਾਅਦ ਅਸੀਂ ਜਾਣਾ ਸੌਦਾ ਲੈਣ ਵਾਸਤੇ, ਉਸ ਤੋਂ ਬਾਅਦ ਜਾਣਾ ਕਾਕੇ ਨੂੰ ਡਾਕਟਰ ਦੇ ਦਿਖਾਉਣ ਵਾਸਤੇ। ਅੱਜ ਡੈਡੀ ਦੀ ਡਿਊਟੀ ਬੜੀ ਸਖਤ ਹੈ ਡੇਲੀ।
ਗੱਲ ਸੁਣ, ਮੈਂ ਲਿਆਨੀ ਆ ਛੁਹਾਰੇ, ਲਿਆ ਦਿਓ ਪੰਜਾਹ ਕੁ ਰੁਪਏ ਦੇ ਛੁਹਾਰੇ, ਪੰਜਾਹ ਕੁ ਦੀ ਸਾਵਗੀ
ਡੈਡੀ ਹੁਣ ਜੌਬ ਤੇ ਤਾਂ ਨਹੀਂ ਜਾਂਦੇ, ਪਰ ਘਰ ਦੇ ਵਿੱਚ ਬਹੁਤ ਤਕੜੇ ਕੰਮ ਕਰਨੇ ਪੈਂਦੇ ਨੇ। ਆਹ ਦੇਖੋ ਆਰਡਰ ਲੱਗ ਰਹੇ ਨੇ, ਆਹ ਦੇਖੋ ਆਰਡਰ ਲੱਗ ਰਹੇ ਨੇ।
ਉਹ ਲਿਖੋ, ਉਹ ਲਿਖੋ ਥੱਲੇ, ਥੱਲੇ ਲਿਖੋ।
ਲਿਖ ਲਓ। ਫਿਰ ਇਹਨੂੰ ਕਾੜ ਕੇ ਨਾ ਦੋ ਚਾਰ ਦਿਨ ਦੁੱਧ ਚ ਪਾ ਕੇ ਪੀ ਲੈਣਾ।
ਹੁਣ ਸੌਦਾ ਲੈਣ ਜਾਣਾ ਤੇ ਉਹ ਨੋਟ ਕਰਾਇਆ ਜਾ ਰਿਹਾ, ਤੇ ਡੈਡੀ ਨੂੰ ਯਾਨੀ ਕਿ ਰੋਜ਼ ਕੋਈ ਨਾ ਕੋਈ ਕੰਮ ਭਜਾਈ ਰੱਖਦੇ ਨੇ, ਭਜਾਈ ਰੱਖਦੇ ਨੇ।
ਲਿਖੋ ਨਾ ਤੁਸੀਂ, ਲਿਖੋ।
ਲਿਖ ਲਈ, ਪੜ੍ਹੀ ਲਿਖੀ ਹੈ, ਗ੍ਰੈਜੂਏਸ਼ਨ ਕੀਤੀ, ਮਾੜੀ ਮੋਟੀ ਥੋੜੀ ਹੈ, ਇਹਨਾਂ ਨਹੀਂ ਲਿਖ ਜਾਣਦੀ।
ਪੱਕੀ ਡਿਊਟੀ ਲਾਈ ਹੋਈ ਡੈਡੀ ਦੀ। ਉਹੀ ਤਾਂ ਗੱਲ ਹੈ, ਲਿਖੇਗੀ ਲਿਖੇਗੀ ਮਨਪ੍ਰੀਤ ਲਿਖੇਗੀ, ਮਨਪ੍ਰੀਤ ਆਜ ਲਿਖੇਗੀ
ਉਹ ਮੇਰੀ ਜੈਕਟ ਕਿੱਥੇ ਹੈ?
ਪੰਜਾਹ ਦੇ ਛੁਹਾਰੇ, ਪੰਜਾਹ ਦੀ ਸਾਵਗੀ,
ਸੌਦਾ ਕਰਦਾ ਸੌਦਾ, ਉਹ ਉਹਨੇ ਪਾੜ ਦੇਣਾ ਸੌਦਾ ਭਰਾਵਾ।
ਮੈਡਮ ਅੱਜ ਲਿਖਿਆ ਕਿ ਊੜਾ ਹੈ ਬਈ, ਮੈਡਮ ਅੱਜ ਲਿਖਿਆ ਕਿ ਊੜਾ ਐੜਾ।
ਅੱਧ ਪਾਈਆ ਬਦਾਮ, ਸੌ ਦੇ ਬਦਾਮ।
ਹਾਂ ਟੀਚਰ ਹੈ ਆਫਟਰ ਆਲ। ਉਹ ਫੜ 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 ਫੜੀ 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 ਫੜ ਲੈ ਭਰਾਵਾ, ਸੌਦਾ ਪਾੜ ਦੇਣਾ ਉਹਨੇ। ਖਿੱਚ ਲੈ ਚੱਲ।
ਓਏ
ਇਹ
ਇਹ
ਉਹ ਪਾੜ ਦੇਗਾ ਮਨਪ੍ਰੀਤ, ਦੁਬਾਰਾ ਲਿਖਣਾ ਪੈਣਾ, ਟਾਈਮ ਨਹੀਂ ਹੈਗਾ ਇੰਨਾ। ਉਹ ਪਿੱਛੇ ਕਰ, ਪਿੱਛੇ ਕਰ, ਉਹ ਪਿੱਛੇ ਕਰ ਭਰਾਵਾ, ਸੌਦਾ ਪਾੜਤਾ
ਹੋਰ ਦੇ ਦੇ ਕਾਗਜ਼। ਇਹ ਹੋਰ ਕੋਈ ਕਾਗਜ਼ ਦੇ ਦੇ।
ਬੜੀਆਂ ਕਾਪੀਆਂ ਫਾੜਦਾ ਵੀ ਨੰਨੂ ਤੇਰਾ।
ਯਾਰ, ਪਾੜ ਦੇਗਾ ਲਿਸਟ, ਟਿੱਡੂ ਜਿਹਾ।
ਹੋਰ ਕਾਗਜ਼ ਦੇ ਦੇ ਕੋਈ ਹੋਰ।
ਕਾਪੀਆਂ ਵੇਖ ਕੇ ਮੱਛਰ ਜਾਂਦਾ ਹੋਰ।
ਇੱਕ ਦੇ ਦੇ ਹੋਰ ਕਾ- ਕਾਗਜ਼ ਕਾ
ਸਹੀ ਗੱਲ ਹੈ। ਆਪਾਂ ਜਾ ਰਹੇ ਹਾਂ ਰਾਸ਼ਨ ਲੈਣ, ਤੇ ਰਾਸ਼ਨ ਆਪਾਂ ਜਿਹੜਾ ਲੈਂਦੇ ਆ ਉਹ ਇੱਥੋਂ ਆਪਾਂ ਲੋਕਲ, ਯਾਨੀ ਕਿ ਜਿਹੜੀ ਦੁਕਾਨਾਂ ਹੁੰਦੀਆਂ ਉਹ ਥੋੜ੍ਹੀਆਂ ਜਿਹੀਆਂ ਵੱਡੀਆਂ ਹੁੰਦੀਆਂ ਦੁਕਾਨਾਂ, ਤੇ ਉੱਥੋਂ ਆਪਾਂ ਯਾਨੀ ਕਿ ਸੌਦਾ ਵਗੈਰਾ ਲਈਦਾ ਮਹੀਨੇ ਦਾ ਮਹੀਨੇ, ਹੈ ਨਾ। ਤੇ ਉਹ ਜਿੱਦਾਂ ਆਪਣਾ ਵਿਵਹਾਰ ਚੱਲਦਾ ਹੁੰਦਾ ਹੈ ਨਾ, ਤੇ ਉਹ ਵਧੀਆ ਰਹਿੰਦਾ ਸਿਸਟਮ ਜਿਹਾ। ਤੇ ਜੇ ਅਸੀਂ ਆਪਾਂ ਉੱਥੇ ਜਾਈਏ, ਜਿੱਦਾਂ ਉੱਧਰ ਡਿਪਾਰਟਮੈਂਟਲ ਸਟੋਰ 'ਚ ਗਏ ਸੀਗੇ, ਉੱਥੇ ਆ ਵੀ ਉਹਨਾਂ ਦੀ ਫਿਰ ਉਹ ਪੈਕਿੰਗ ਹੁੰਦੀ, ਸਾਰਾ ਪੈਕਿੰਗ ਵਾਲਾ ਸੌਦਾ ਹੁੰਦਾ, ਤੇ ਉਹਦੀ ਫਿਰ ਪੈਕਿੰਗ ਦਾ ਚੱਕਰ ਹੈ ਥੋੜ੍ਹਾ ਮਹਿੰਗਾ ਵੀ ਪੈ ਜਾਂਦਾ। ਤੇ ਇੱਥੋਂ ਆਪਾਂ ਜਦੋਂ ਲੈਂਦੇ ਹਾਂ ਲੋਕਲ ਦੁਕਾਨਾਂ ਤੋਂ, ਇਹ ਆਪਾਂ ਨੂੰ ਹਮੇਸ਼ਾ ਸਸਤਾ ਪੈਂਦਾ। ਤੇ ਤਾਂ ਕਰਕੇ ਜਦੋਂ ਵੀ ਤੁਸੀਂ ਵੀ ਮੇਰੇ ਹਿਸਾਬ ਨਾਲ ਜਦੋਂ ਲੈਣਾ, ਤੇ ਜਿਨ੍ਹਾਂ ਦਾ ਮਤਲਬ ਸਰਦਾ ਬਣਦਾ ਹੈ ਨਾ, ਤੇ ਤੁਸੀਂ ਹਮੇਸ਼ਾ ਲੋਕਲ ਦੁਕਾਨਾਂ ਤੋਂ ਹੀ ਲਿਆ ਕਰੋ। ਡਿਪਾਰਟਮੈਂਟਲ ਸਟੋਰਾਂ ਤੋਂ ਫਿਰ ਥੋੜ੍ਹਾ ਜਿਹਾ ਮਹਿੰਗਾ ਹੀ ਪੈਂਦਾ। ਬਾਕੀ ਆਪਣੀ ਆਪਣੀ ਮਰਜ਼ੀ ਹੁੰਦੀ ਹੈ, ਜਿਹਦੀ ਜੇਬ ਜਿੰਨਾ ਝੱਲਦੀ ਹੈ ਨਾ, ਤੇ ਉਸ ਹਿਸਾਬ ਨਾਲ ਆਪਾਂ ਖਰਚਾ ਕਰ ਸਕਦੇ ਹਾਂ। ਤੇ ਅਸੀਂ ਤਾਂ ਫਿਲਹਾਲ ਇੱਥੋਂ ਹੀ ਲੈਂਦੇ ਹਾਂ। ਤੇ ਹੁਣ ਚੱਲੇ ਹਾਂ ਸੌਦਾ ਲੈਣ ਵਾਸਤੇ, ਮਹੀਨੇ ਦਾ ਸੌਦਾ ਇਕੱਠਾ ਲਈਦਾ, ਠੀਕ ਹੈ ਜੀ। ਤੇ ਸਾਹਮਣੇ ਸ਼ੀਸ਼ਾ ਜੀ ਤੇ ਪਾਪਾ, ਕਿਆ ਬਾਤ ਹੈ। ਚਲੋ ਡੈਡੀ ਚਲੀਏ।
ਚਲੋ।
ਲਓ ਜੀ, ਸੌਦਾ ਸਾਡਾ ਪੈਕ ਹੋ ਚੁੱਕਾ। ਚਲੋ ਜੀ ਚਲੋ, ਮੋਟਰਸਾਈਕਲ ਸਿੱਧਾ ਕਰੋ। ਹਰੀ ਸ਼ੰਕਰ ਡਿਪਾਰਟਮੈਂਟਲ ਸਟੋਰ, ਇੱਥੋਂ ਆਪਾਂ ਸੌਦਾ ਲਈਦਾ। ਤੇ ਇੱਧਰ ਨੰਨੂ ਸਾਡੇ ਦੀ ਮਾਡਰਨ ਕਿਚਨ ਜਿਹੜੀ ਆਪਾਂ ਲੈ ਕੇ ਦਿੱਤੀ ਸੀ ਇਹਨੂੰ ਇਹਦੇ ਬਰਥਡੇ ਤੇ।
ਨੰਨੂ ਦੇ ਅੱਜ ਕੀ ਚ ਅੱਜ ਨਹੀਂ ਸੀ ਨਾ, ਅੱਜ ਇਹਨੇ ਬਣਾਇਆ।
ਦੇਖੋ ਕਿੰਨਾ ਸੋਹਣਾ ਯਾਰ ਕਿਚਨ ਹੈ ਯਾਰ, ਦੇਖੋ ਹੈ। ਹਾਂ ਦੇਖਿਓ, ਪ੍ਰੋਪਰ ਕੱਪਬੋਰਡ ਬਣੇ ਹੋਏ ਨੇ। ਆ ਦੇਖੋ, ਦੇਖੋ ਕਿੰਨਾ ਸੋਹਣਾ ਯਾਰ। ਮੈਂ ਥੋੜੀ ਲਾਈਟ ਜਗਾ ਕੇ ਦਿਖਾਉਂਦਾ ਤੁਹਾਨੂੰ। ਆਹ ਦੇਖੋ, ਹੁਣ ਚੈੱਕ ਕਰੋ ਯਾਰ। ਆਹ ਦੇਖੋ, ਆ ਵੀ ਖੋਲੀ ਤੈਨੂੰ। ਦੇਖੋ ਸਾਰੇ ਖੁੱਲਦੀਆਂ ਐ ਖਿੜਕੀਆਂ ਨਾ, ਦੇਖੋ ਪ੍ਰੋਪਰ ਬੰਦ ਹੁੰਦੀਆਂ।
ਤੇ
ਆਹ ਦੇਖੋ, ਇਹ ਆ ਵੀ ਖੁੱਲਦੀ ਹੈ। ਨਹੀਂ ਓਹੋ, ਖੋਲ ਦੇ,
ਖੁੱਲਦੀ ਨਹੀਂ, ਇਹ ਮਾੜੀ ਖੁੱਲਦੀ ਹੈ ਤੇ ਇਹ ਇਹ ਪੂਰੀ ਖੁੱਲੀ ਹੈ।
ਚੱਲ ਕੋਈ ਗੱਲ ਨਹੀਂ। ਆਹ ਦੇਖੋ, ਹਾਂ ਇਹ ਵੀ ਖੁੱਲੇਗੀ।
ਆਈ ਹਾਂ ਫਿਰ
ਆਹ ਦੇਖੋ, ਆਹ ਦੇਖੋ, ਦੇਖੋ ਕਿੰਨਾ ਸੋਹਣਾ ਅੰਦਰੋਂ ਬਣਿਆ ਹੋਇਆ।
ਚਾਰ
ਤੇ ਆ ਤੇਰਾ ਗੈਸ ਚੁੱਲ੍ਹਾ ਹੈ ਨਾ, ਸੋਰੀ ਸੋਰੀ।
ਨੰਬਰ ਓਏ
ਆਹ ਦੇਖੋ, ਆ ਵੀ ਖੁੱਲਦਾ। ਆਹ ਦੇਖੋ ਟੋਸਟਰ ਪਿਆ ਹੋਇਆ ਉਹਦੇ 'ਚ।
ਇਹ ਵੇਖੋ
ਤੇ ਉਹ ਵੀ ਸਾਰੀਆਂ ਮਤਲਬ ਸਾਰੀਆਂ ਖੁੱਲਦੀਆਂ ਇੱਥੇ।
ਤੇ ਇਹ ਵੇਖੋ, ਇਹ ਜੇ ਆਪਾਂ ਪੀਜ਼ਾ ਨਹੀਂ ਰੱਖਦੇ।
ਹਾਂ ਹਾਂ, ਆਹ ਦੇਖੋ, ਓਏ ਹੋਏ, ਦੇਖਿਓ ਗ੍ਰਿਲ ਬਣੀ ਹੋਈ ਹੈ, ਉਹ ਵੀ ਸਾਰੀਆਂ ਖੁੱਲਦੀਆਂ, ਆ ਵੀ ਖੁੱਲਦੇ।
ਹੂੰ
ਆਹ ਦੇਖੋ, ਆ ਆ ਹੋ ਗਿਆ ਵਾਸ਼ ਬੇਸਿਨ ਹੋ ਗਿਆ।
ਇਹ ਵੇਖੋ,
ਆਹ ਦੇਖੋ, ਆ ਵੀ ਹੈ ਨਾ, ਕਿੰਨਾ ਸੋਹਣਾ ਯਾਰ, ਬਹੁਤ ਸੋਹਣੀ ਯਾਰ। ਇਹ ਹੈਗੀ ਥੋੜੀ ਮਹਿੰਗੀ ਹੈ, ਬਟ ਵਧੀਆ ਖੇਡਣ ਵਾਸਤੇ ਨਾ ਬੱਚਿਆਂ ਦੇ, ਬਹੁਤ ਜ਼ਿਆਦਾ ਵਧੀਆ।
ਪਰ ਸਹੀ।
ਤੇ ਇਹ ਵੇਖੋ ਖਾਣ ਪੀਣ ਦਾ ਸਮਾਨ।
ਹਾਂ, ਖਾਣ ਪੀਣ ਦਾ ਸਮਾਨ, ਇਹਦੇ 'ਚ ਬਹੁਤ ਸਾਰਾ ਸਮਾਨ ਮਿਲਿਆ। ਇਹਨੇ ਕਈ ਤਾਂ ਮੇਰੇ ਹਿਸਾਬ ਨਾਲ ਉਰੇ ਪਰੇ ਕਰਤਾ।
ਤੇ
ਕਾਫੀ ਸਾਰੀਆਂ ਚੀਜ਼ਾਂ ਮਿਲੀਆਂ ਇਹਦੇ ਵਿੱਚ ਨਾਲ ਨਾ, ਛੋਟੇ ਛੋਟੀਆਂ ਹੀ। ਤੇ ਇਹ ਨੈਬੂਲਾਈਜ਼ਰ ਡਾਕਟਰ ਮੋਰਪੈਨ ਦਾ, ਇਹਦੀ ਮੈਂ ਨਾ ਵੀਡੀਓ ਬਣਾਣੀ ਹੈ ਇੱਕ ਆਪਣੇ ਦੂਜੇ ਚੈਨਲ ਵਾਸਤੇ, ਇਹਦਾ ਰਿਵਿਊ ਕਰਾਂਗੇ। ਤੇ ਇਹ ਹੈਗੀ ਹੈ ਸਟੀਮਰ, ਬਹੁਤ ਵਧੀਆ, ਯਾਨੀ ਕਿ ਨੈਬੂਲਾਈਜ਼ਰ ਹੈ ਨਾ। ਤੇ ਇਹ ਕਾਕੇ ਵਾਸਤੇ ਆਪਾਂ ਤੇ ਆਪਾਂ ਇੱਕ ਕਾ ਇਹਦੇ ਕਾਕੇ ਵਾਸਤੇ ਮੰਗਾਇਆ ਸੀਗਾ ਆਪਾਂ ਸਪੈਸ਼ਲ, ਉਹਨੂੰ ਸਟੀਮ ਵਗੈਰਾ ਦੇਣੀ ਹੁੰਦੀ ਹੈ ਨਾ, ਇਹਦੇ 'ਚ ਇੰਜੈਕਸ਼ਨ ਵਗੈਰਾ ਪਾ ਕੇ।
ਤੇ ਇੱਕ ਇਹ ਵੇਖੋ, ਉੱਧਰ ਜਾਓ।
ਤੇ ਬਹੁਤ ਘੈਂਟ ਆ, ਬਿਲਕੁਲ ਪੈਸਾ ਵਸੂਲ ਹੈ, ਠੀਕ ਹੈ।
ਪਾਪਾ, ਪਾਪਾ,
ਤੇ ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸਾਂਗਾ ਜਦੋਂ ਮੈਂ ਉੱਥੇ ਵੀਡੀਓ ਪਾਵਾਂ, ਉੱਥੇ ਮੇਰੀ ਵੀਡੀਓ ਜ਼ਰੂਰ ਦੇਖਿਓ ਦੂਜੇ ਚੈਨਲ ਤੇ।
ਪਾਪਾ।
ਤੇ ਇਹਦਾ ਮੈਂ ਰੇਟ ਵੀ ਉੱਥੇ ਮੈਂਸ਼ਨ ਕਰ ਦਾਂਗਾ ਥੱਲੇ ਕਿੰਨੇ ਦਾ ਆਇਆ। ਤੇ ਘੈਂਟ ਚੀਜ਼ ਹੈ ਇਹ। ਤੇ ਇੱਧਰ ਮਨਪ੍ਰੀਤ ਸਟੱਡੀ ਚੱਲ ਰਹੀ ਹੈ। ਆ ਜਿਹੜਾ ਨਵਾਂ ਟੇਬਲ ਕਾਕੇ ਵਾਸਤੇ, ਨੰਨੂ ਵਾਸਤੇ, ਵੈਸੇ ਇਹਨਾਂ ਦੋਨਾਂ ਨੇ ਆਪਣੇ ਵਾਸਤੇ ਹੀ ਲਿਆ ਸੀ, ਮਨਪ੍ਰੀਤ ਨੇ ਇਹਨੂੰ ਗਿਫਟ ਕੀਤਾ ਸੀ, ਬਟ ਮੈਨੂੰ ਇਹਦੇ ਪਿੱਛੇ ਦੀ ਸੱਚਾਈ ਦਾ ਨਹੀਂ ਸੀ ਪਤਾ ਕਿ ਇਹਨੇ ਬੇਸਿਕਲੀ ਇਹ ਆਪਣੇ ਵਾਸਤੇ ਲਿਆ ਉਹਦੇ ਬਹਾਨੇ ਨਾਲ, ਉਹ ਵੀ ਖਿਡੌਣੇ ਵਾਲੀ ਦੁਕਾਨ ਤੋਂ। ਉਹ ਲੈ, ਉਹ ਕਾਕਾ ਵੀ ਉੱਠ ਗਿਆ। ਤੇ ਲਾਈਟ ਗਈ ਹੋਈ ਹੈ, ਤਾਂ ਕਰਕੇ ਹਨੇਰਾ ਕਮਰੇ ਦੇ ਵਿੱਚ। ਤੇ ਵਾਕਈ ਬਹੁਤ ਜ਼ਿਆਦਾ ਘੈਂਟ ਚੀਜ਼ ਹੈ ਇਹ। ਮਤਲਬ ਇੱਥੇ ਮੈਂ ਕੁਝ ਵੀ ਇੱਥੇ ਮੰਨ ਲਓ ਕੰਪਿਊਟਰ ਤੇ ਐਡੀਟਿੰਗ ਕਰਨੀ ਲੈਪਟਾਪ ਵਗੈਰਾ ਤੇ ਕਿਸੇ ਨੇ, ਉਹ ਵੀ ਇੱਥੇ ਕਰ ਸਕਦੇ ਆ, ਹਨਾ।
ਸਹੀ ਗੱਲ ਹੈ, ਇੱਥੇ ਫੋਨ ਰੱਖ ਕੇ ਵੀ ਪੜ੍ਹ ਸਕਦੇ ਆ। ਹਮ।
ਤੇ ਕੁਝ ਵੀ, ਯਾਨੀ ਕਿ ਬਹੁਤ ਵਧੀਆ ਚੀਜ਼ ਹੈ ਇਹ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਮੰਮੀ ਵਾਸਤੇ ਸੂਟ ਲੈਣ, ਤੇ ਹੋਰ ਵੀ ਦੋ ਤਿੰਨ ਸੂਟ ਲੈਣੇ ਨੇ, ਕਿਉਂਕਿ ਵਿਆਹ ਵੂ ਆ ਗਏ ਨੇ ਸਾਨੂੰ ਹੁਣ ਫਰਵਰੀ ਦੇ ਵਿੱਚ, ਤੇ ਤਾਂ ਕਰਕੇ ਆਪਾਂ ਥੋੜੀ ਜੀ ਛੋਟੀ ਮੋਟੀ ਮੰਮੀ ਵਾਸਤੇ ਇਕੱਲੀ ਔਰਤਾਂ ਵਾਲੀ ਸ਼ੋਪਿੰਗ ਕਰਨੀ ਹੈ। ਮੰਮੀ ਨੇ, ਮੰਮੀ ਨਾਲ ਆਏ ਨੇ ਤੇ ਨੰਨੂ ਆਈ ਪਿੱਛੇ ਦੇਖ ਲਓ। ਤੇ ਬਸ ਅਸੀਂ ਤਿੰਨੇ ਜਣੇ ਆਏ ਹਾਂ ਤੇ ਉੱਥੇ ਜਾਣਾ ਫੈਕਟਰੀ ਤੇ। ਇੱਕ ਵਾਰੀ ਪਹਿਲਾਂ ਵੀ ਗਏ ਸੀ, ਉੱਥੋਂ ਲੈ ਕੇ ਆਣੇ ਨੇ। ਖਰਚੇ ਤੇ ਖਰਚਾ ਚੜ ਜਾਂਦਾ ਹੈ, ਵਿਆਹ ਆ ਜਾਵੇ ਸਹੀ। ਵੈਸੇ ਸਾਨੂੰ ਸ਼ੁਕਰ ਹੈ ਦੋ ਮਹੀਨੇ ਕੋਈ ਵਿਆਹ ਆਇਆ ਨਹੀਂ ਵੈਸੇ, ਹੈ ਨਾ ਮੰਮੀ?
ਹੋਰ।
ਤੇ ਹੁਣ ਜਾਂਦੇ ਜਾਂਦੇ ਵਿਆਹ ਆ ਗਿਆ।
ਆਪਾਂ ਇੱਥੇ ਗੱਡੀ ਖੜੀ ਕਰਨੇ ਆ ਕਿ ਅੱਗੇ?
ਹੂੰ, ਉਹ ਅੱਗੇ ਹੈ, ਅੱਗੇ ਅੱਗੇ ਹੈ।
ਹਮ, ਹਾਂ, ਇੱਧਰ ਇੱਟਾਂ ਨੇ, ਲੰਘ ਜਾਣ ਲੰਘ ਜਾਣ।
ਗੱਡੀਆਂ ਲੰਘਣਾ ਬੜਾ ਔਖਾ ਉੱਥੋਂ ਨਾ। ਕੋਈ ਨਹੀਂ, ਕੱਢ ਦੇਣੀ ਆਪਾਂ ਗੱਡੀ। ਤੇ ਬਚਦੇ ਬਚਦੇ ਅਸੀਂ ਦੋ ਮਹੀਨੇ ਤੇ ਫ- ਆਖਰਕਾਰ ਸਾਨੂੰ ਖਰਚਾ ਆ ਹੀ ਗਿਆ।
ਨਿਆਣੇ ਬਿਮਾਰ ਹੋ ਗਏ ਨੇ।
ਇੱਥੇ ਲਗਾਉਂਦੇ ਹੁੰਦੇ ਆ ਗੱਡੀ ਆ ਪਰੇ।
ਹਾਂ, ਇੱਥੇ।
ਲੋ ਜੀ, ਸੂਟ ਲੈਣ ਆਏ ਆ, ਸੂਟ ਹੀ ਸੂਟ ਦੇਖੋ। ਵਾਹ ਜੀ ਵਾਹ, ਸੂਟਾਂ ਦੇ ਢੇਰ, ਕੀ ਬਾਤ ਹੈ।
ਮਨੀ ਤੇ ਉਹ ਵੇਖੋ ਕਿੰਨੀ ਸੋਹਣੀ ਪੇਂਟਿੰਗ ਹੈ।
ਸੂਟ ਹੀ ਸੂਟ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ।
ਮੈਂ ਵੀ ਚਾਹੁੰਦੀ ਹਾਂ ਮੇਰੀ ਪੇਂਟਿੰਗ ਬਣਾਵਾਂ।
ਇੱਧਰ ਗਾਹਕ ਹੈਗੇ, ਦੱਸ ਦੋ ਇਹਨਾਂ ਨੂੰ ਸੂਟ।
ਹੂੰ
ਯਾਰ ਮੇਰਾ
ਓਹੋ, ਵਾਲ ਖਰਾਬ ਹੋ ਗਿਆ ਕਿਧਰੇ। ਲਓ ਜੀ, ਹੋ ਗਈਆਂ ਸ਼ਾਪਿੰਗਾਂ ਤੇ ਨੰਨੂ ਨੇ ਚੀਜ਼ੀ ਵੀ ਲੈ ਲਈਏ ਹੈ ਹੈ। ਚਲੋ ਜੀ, ਚੱਲੀਏ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ Adhiraj ਦੀ ਦਵਾਈ ਲੈਣ, ਇਹਨੂੰ ਚੈੱਕਅਪ ਵਗੈਰਾ ਕਰਵਾਉਣਾ ਤੇ ਉਹੀ Hospital ਜਾ ਰਹੇ ਹਾਂ।
ਹਾਂ।
ਹੁਣ ਹਫਤੇ ਦੇ ਵਿੱਚ ਇੱਕ ਅੱਧੀ ਵਾਰੀ ਤਾਂ ਆਉਣਾ ਹੀ ਪਿਆ ਕਰਨਾ ਇਹਨੂੰ ਚੈੱਕਅਪ ਕਰਾਉਣ ਵਾਸਤੇ, ਕਿ ਨਹੀਂ ਮਨਪ੍ਰੀਤ?
ਹੂੰ, ਸਹੀ ਗੱਲ ਹੈ।
ਤੇ ਹੈ ਤਾਂ ਨੇੜੇ ਹੀ ਹੈ, ਮੋਟਰਸਾਈਕਲ ਤੇ ਵੀ ਆ ਸਕਦੇ ਸੀ, ਪਰ ਠੰਡ ਕਰਕੇ ਅਸੀਂ, ਠੰਡ ਬਹੁਤ ਜ਼ਿਆਦਾ ਹੋਈ ਪਈ, ਉਹਦੇ ਕਰਕੇ ਫਿਰ ਆਪਾਂ ਗੱਡੀ 'ਚ ਲੈ ਕੇ ਆਏ ਇਹਨੂੰ ਟਿੱਡੇ ਜਿਹੇ ਨੂੰ। ਇੱਕ ਗੱਲ ਹੈ, ਘਰ ਤਾਂ ਆ ਗਏ ਆ ਅਸੀਂ, ਪਰ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਇੱਥੇ ਲੁਧਿਆਣੇ ਦੇ ਵਿੱਚ ਨਾ, ਇੰਨਾ ਜ਼ਿਆਦਾ ਟ੍ਰੈਫਿਕ, ਇੰਨਾ ਜ਼ਿਆਦਾ ਟ੍ਰੈਫਿਕ। ਮਤਲਬ ਸਹੀ ਗੱਲ ਹੈ, ਜੇ ਪੇਸ਼ੈਂਸ ਨਾ ਨਾ ਹੋਵੇ ਬੰਦੇ 'ਚ ਤੇ ਰੋਜ਼ ਲੜਾਈ ਹੋਵੇ, ਰੋਜ਼। ਇੰਨਾ ਜ਼ਿਆਦਾ, ਯਾਨੀ ਕਿ ਲੋਕੀ ਨਾ ਅੱਤ ਚੱਕ ਲੈਂਦੇ। ਇੰਡੀਕੇਟਰ ਦਿੱਤਾ ਹੋਇਆ ਤਾਂ ਵੀ ਲੋਕੀ ਨਾ ਉਹਦੇ ਮੋਹਰੇ ਮੋਹਰੇ ਕੱਢਦੇ ਨੇ। ਇੰਨੇ ਸਾਲੇ ਅਨਪੜ੍ਹ ਲੋਕ ਨੇ ਨਾ ਯਾਰ, ਸਹੀ ਗੱਲ ਹੈ ਨਾ, ਜਮਾ ਨਹੀਂ ਦੇਖਦੇ, ਜਮਾ ਨਹੀਂ ਦੇਖਦੇ ਹੈਗੇ। ਕਈ ਤਾਂ ਬੜੇ ਸਹੀ ਨੇ, ਪਰ ਮੋਸਟਲੀ ਜਿਹੜੇ ਨੇ ਨਾ, ਉਹ ਬਸ ਏਦਾਂ ਹੀ ਕੰਮ ਉਹਨਾਂ ਦਾ ਚੱਲਦਾ, ਉਹ ਨਹੀਂ ਦੇਖਦੇ ਦੂਦੇ ਕਿਹੜਾ ਕੋਈ ਸਾਈਡ ਨਹੀਂ ਦੇਖਣੀ ਉਹਨਾਂ ਨੇ, ਕੋਈ ਜਿੱਥੇ ਦੇਖਣਾ ਉੱਥੇ ਰੋਕ ਲੈਣਾ। ਹੁਣ ਗੱਡੀ ਮੁੜਨ ਲੱਗੀ ਹੈ, ਇੰਡੀਕੇਟਰ ਦਿੱਤਾ ਹੋਇਆ, ਸਾਰੇ ਰੁਕ ਗਏ ਪਿੱਛੇ ਗੱਡੀਆਂ ਵਾਲੇ, ਉਹ ਆਟੋ ਵਾਲੇ ਫੇਰ ਕੱਢ ਕੇ ਮੋਹਰੇ ਦੀ ਹੈ, ਫੇਰ ਉਹਨੂੰ ਗਾਲਾਂ ਕੱਢੀਆਂ, ਫੇਰ ਜਾ ਕੇ ਬੰਦਾ ਬਣਿਆ ਉਹ ਹੈ। ਇਦਾਂ ਦਾ ਹਾਲਾਤ ਨੇ ਇੱਥੇ, ਰੋਜ਼ ਲੜਾਈ ਹੋਵੇ। ਸਹੀ ਗੱਲ ਹੈ, ਜੇ ਬੰਦੇ 'ਚ ਪੇਸ਼ੈਂਸ ਨਾ ਨਾ ਹੋਵੇ, ਬਹੁਤ ਜ਼ਿਆਦਾ ਬੁਰਾ ਹਾਲ ਹੈ ਇੱਥੇ ਲੁਧਿਆਣੇ ਦਾ ਨਾ ਯਾਰ, ਇੰਨਾ ਜ਼ਿਆਦਾ ਟ੍ਰੈਫਿਕ। ਉਹ ਕੀ ਹੈ, ਜਮਾ ਲਿਹਾਜ਼ ਨਹੀਂ ਕਰਦੇ ਲੋਕ ਨਾ। ਤੇ ਹੁਣ ਫਿਲਹਾਲ ਘਰੇ ਆ ਚੁੱਕੇ ਹਾਂ, Adhiraj ਦੀ ਦਵਾਈ ਲੈ ਕੇ ਡਾਕਟਰ ਕੋਲੋਂ ਦਿਖਾਇਆ, ਡਾਕਟਰ ਕਹਿੰਦਾ ਵੀ ਬਿਲਕੁਲ ਸਹੀ ਹੈ, ਉਹਦਾ ਪਹਿਲਾਂ ਨਾਲੋਂ ਕਾਫੀ ਬੈਟਰ ਹੈ ਤੇ ਹੌਲੀ ਹੌਲੀ ਹੋਰ ਫਰਕ ਪੈ ਜਾਏਗਾ ਜਿੱਦਾਂ ਜਿੱਦਾਂ ਦਵਾਈਆਂ ਦੇਵਾਂਗੇ। ਤੇ ਹੁਣ ਸ਼ਾਮ ਦਾ ਟਾਈਮ ਹੈ, ਅੱਜ ਸ਼ਨੀਵਾਰ ਤੇ ਛੱਬੀ ਜਨਵਰੀ ਪਰਸੋਂ ਹੈ, ਛੁੱਟੀ ਹੈ ਪਰਸੋਂ ਵੀ, ਕੱਲ ਐਤਵਾਰ ਹੈ।
ਤੁਹਾਨੂੰ ਵੀ ਤੁਹਾਨੂੰ ਛੁੱਟੀ ਹੈ?
ਯਾ ਯਾ ਤੈਨੂੰ ਨਹੀਂ ਸੀ ਪਤਾ?
ਹੈਂ? ਨਾ।
ਮੈਨੂੰ ਸੋਮਵਾਰ ਦੀ ਛੁੱਟੀ ਹੈ। ਜਾਣਾ ਤਾਂ ਨਹੀਂ ਪੇਕੇ ਤਾਂ ਨਹੀਂ ਜਾਣਾ? ਲੈ ਜਾ।
ਹੂੰ, ਜਿਵੇਂ ਮੇਰੇ ਕਹਿਣ ਤੇ ਤੁਸੀਂ ਲੈ ਜਾਣਾ।
ਹਾਂ ਤੇ ਨਾ ਕਰੀਦੀ ਹੁੰਦੀ ਏ, ਅੱਗੋਂ ਕੁਐਸਚਨ ਨਹੀਂ ਜਾਂ ਅੱਗੋਂ ਦੱਸ ਉਹ ਨਹੀਂ ਕਰੀਦਾ ਹੁੰਦਾ। ਸਿੱਧਾ ਕਹ ਹਾਂਜੀ ਜਾਣਾ, ਨਾ ਜੀ ਨਹੀਂ ਜਾਣਾ, ਹੈਨਾ?
ਹੂੰ।
ਉਹ ਫਿਰ ਮੇਰੇ ਤੇ ਆ ਮੈਂ ਜਾਵਾਂ ਜਾਂ ਨਾ ਜਾਵਾਂ, ਹੈਨਾ?
ਪਹਿਲਾਂ ਤੇ ਕਿੰਨੇ ਵਾਦ ਵਿਵਾਦ ਹੋਣੇ ਨੇ।
ਨਹੀਂ, ਵਾਦ ਵਿਵਾਦ ਏਦਾਂ ਵੀ ਹੁਣ ਜੇ ਤੈਨੂੰ ਕੋਈ ਗੱਡੀ ਗੁੱਡੀ ਚਲਾਣੀ ਆਉਂਦੀ ਹੋਵੇ, ਸਕੂਟਰੀ ਸਾੜੀ, ਫਿਰ ਤਾਂ ਤੂੰ ਆਪਣੇ ਆਪ ਚਲੀ ਜਾਵੇਂ। ਹੁਣ ਤੈਨੂੰ ਆਉਂਦਾ ਨਹੀਂ ਨਾ ਕੁਛ, ਤਾਂ ਕਰਕੇ ਮੈਂ ਆਪਣੇ ਆਪ ਤਾਂ ਤੈਨੂੰ ਮੇਰੇ ਤੇ ਡਿਪੈਂਡੈਂਟ ਹੋਣਾ ਪੈਂਦਾ।
ਹਾਂ, ਸਕੂਟੀ ਮੈਨੂੰ ਆਂਦੀ ਏ।
ਪਰ ਵਧੀਆ, ਇੰਡੀਪੈਂਡੈਂਟ ਹੋ ਕੇ ਕਰਨਾ ਵੀ ਕੀ ਹੈ।
ਕੋਈ ਗੱਲ ਨਹੀਂ।
ਸਹੀ ਗੱਲ ਹੈ, ਇੰਡੀਪੈਂਡੈਂਟ ਇੰਡੀਪੈਂਡੈਂਸ ਇੰਡੀਪੈਂਡੈਂਸ ਜਿਹੜੀ ਹੈ ਨਾ, ਉਹ ਬੜੀ ਖਤਰਨਾਕ ਚੀਜ਼ ਹੈ।
ਜਾ ਜਾ, ਕੰਮ ਕਰੋ ਜਾ ਕੇ।
ਸਹੀ ਗੱਲ ਹੈ।
ਕੰਮ ਕਰਨ ਦਾ ਮੈਨੂੰ ਕਿਹੜੀਆਂ ਗੱਲਾਂ ਚ ਪਾ ਲਿਆ।
ਠੀਕ ਹੈ। ਤੇ ਬਾਕੀ ਹੁਣ ਰੋਟੀ ਪਾਣੀ ਕੀ ਬਣ ਰਿਹਾ ਅੱਜ?
ਪੇਕਿਆਂ ਨੇ ਵੈਸੇ ਹੁਣ ਆਣਾ ਹੈ, ਆਪਾਂ ਨਹੀਂ ਜਾਣਾ ਹੈਗਾ।
ਅੱਛਾ, ਪੇਕਿਆਂ ਨੇ ਆਣਾ?
ਹੂੰ।
ਅੱਛਾ, ਠੀਕ ਹੈ। ਉਹਨਾਂ ਨੇ ਵੈਸੇ ਕਰਨ ਕੀ ਆਣਾ?
ਕਾਰਡ ਦੇਣ ਵਿਆਹ ਦਾ।
ਵਿਆਹ ਕਿਹਦਾ? ਉਹ ਤਾਂ ਲਵਲੀ ਦੇ ਸਾਲ ਆ ਤੇ ਉਹਨਾਂ ਨੇ ਆ- ਵਿਆਹ ਤੇ ਉਹਨਾਂ ਦੇ, ਤੇ ਮੰਮੀ ਉਹਨਾਂ ਨੇ ਕਾਹਤੋਂ ਆਣਾ?
ਲਵਲੀ ਦੇ ਸਾਲੇ ਦਾ। ਨਾਲ ਆਣਗੇ ਉਹ ਵੀ।
ਅੱਛਾ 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 ਅੱਛਾ, ਓਹੋ, ਅੱਛਾ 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 ਅੱਛਾ। ਮੈਂ ਕੋਈ ਨਹੀਂ, ਮੈਂ ਮੈਂ ਕੋਈ ਸਪੈਸ਼ਲ ਆਉਣਾ ਹੋਣਾ ਸ਼ਾਇਦ ਵੀ ਚੱਲ ਨਾਲ ਆ ਜਾਣਗੇ ਨਾਲੇ। ਵੈਸੇ ਹੀ ਆਣਾ? ਵੈਸੇ ਹੀ?
ਹੂੰ।
ਅੱਛਾ ਅੱਛਾ, ਵੈਸੇ ਹੀ।
ਹੋਰ ਕੀ, ਸਪੈਸ਼ਲ ਆਣ।
ਚਲੋ ਕੋਈ ਨਹੀਂ, ਨਹੀਂ ਠੀਕ ਹੈ, ਮੈਂ ਕੁਛ ਕਹਿ ਰਿਹਾ, ਮਰਜ਼ੀ ਉਹਨਾਂ ਦੀ ਹੈ। ਆਹੋ, ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ।